ਤੁਹਾਡਾ ਸਭ ਦਾ ਸਵਾਗਤ ਆ Baba Haridas stud farm channel ਤੇ। ਜਿੰਨੇ ਦੋਸਤ ਮਿੱਤਰ ਆਪਣੇ ਨਾਲ YouTube ਤੇ Facebook ਤੇ ਜੁੜੇ ਆ, ਤੁਹਾਡੇ ਲਈ ਅੱਜ ਆਪਾਂ ਬਹੁਤ ਸੋਹਣੇ ਦੋ Stallion ਲੈ ਕੇ ਆਏ ਆ, ਇੱਕ ਮਾਰਵਾੜੀ ਆ ਤੇ ਇੱਕ ਨੁਕਰਾ। ਦੋਨਾਂ ਬਾਰੇ ਫੁੱਲ ਜਾਣਕਾਰੀ ਆਪਾਂ ਵੀਡੀਓ ਵਿੱਚ ਸ਼ੇਅਰ ਕਰਾਂਗੇ, ਕੀ ਉਮਰ ਆ, ਕੀ ਹਾਈਟ ਆ ਤੇ ਕਿੰਨੀ ਸਟੱਡ ਸਰਵਿਸ ਦੀ ਫੀਸ ਆ ਤੇ ਕਿਹੜਾ ਏਰੀਆ ਬਾਈ ਵਰਗਿਆਂ ਦਾ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣੀ ਆ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਫ੍ਰੀ ਵਿੱਚ ਐਡ ਲਗਵਾ ਸਕਦੇ ਹੋ। ਤੇ ਇਹ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਮਾਰਵਾੜੀ Stallion ਜਾਂ ਨੁਕਰਾ Stallion ਲੱਭਦੇ ਆ ਉਹਨਾਂ ਦੀ ਭਾਲ ਖਤਮ ਹੋ ਸਕੇ। ਜਿਹੜਾ ਤੁਸੀਂ ਸਕਰੀਨ ਤੇ ਹੁਣ ਘੋੜਾ ਦੇਖ ਰਹੇ ਹੋ, ਇਹਦਾ ਨਾਂ ਹੈਗਾ ਸਨਰਾਈਜ਼ਰ। ਬਹੁਤ ਸੋਹਣਾ ਕੱਦ ਕਾਠ ਆ, ਦੋ ਪੈਰ ਚਿੱਟੇ ਆ, ਮੱਥੇ ਪਟਾ, ਕੰਨ ਕਨੌਤੀ ਬਹੁਤ ਸੋਹਣੀ ਆ, ਧੌਣ ਧੂੰ ਦੀ ਲੰਬਾਈ ਚੈੱਕ ਕਰੋ ਤੁਸੀਂ, ਹੱਡਾਂ ਪੈਰਾਂ ਦੀ ਮਜ਼ਬੂਤੀ ਬਹੁਤ ਆ। ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ 32 ਕੁ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ ਤੇ 63.5 ਪਲੱਸ ਹਾਈਟ ਆ ਇਸ ਟਾਈਮ ਇਹਦੀ। ਤੇ ਹੁਣ ਬਾਈ ਵਰਗਿਆਂ ਨੇ ਇਹਦੀ ਸਟੱਡ ਸਰਵਿਸ ਸ਼ੁਰੂ ਕੀਤੀ ਆ ਤੇ ਆਪਾਂ ਆਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਬਹੁਤ ਚੰਗੇ ਰਿਜ਼ਲਟ ਲੈ ਕੇ ਆਵੇ। ਜੇ ਆਪਾਂ ਇਹਦੀ ਲਾਈਨ ਬਾਰੇ ਗੱਲ ਕਰੀਏ ਤਾਂ ਇਹ ਗੋਲਡਨ ਰੌਕ ਘੋੜੇ ਦਾ ਬੱਚਾ, ਗੋਲਡਨ ਰੌਕ ਘੋੜਾ ਹੈਗਾ ਦੇਵਰਾਜ ਰਣੀਏ ਵਾਲੇ ਘੋੜੇ ਦਾ ਬੱਚਾ। ਜੇ ਆਪਾਂ ਇਹਦੀ ਮਦਰ ਦੀ ਗੱਲ ਕਰੀਏ ਤਾਂ ਇਹਦੀ ਮਦਰ ਹੈਗੀ ਆ ਹਸੀਨਾ, ਹਸੀਨਾ ਹੈਗੀ ਆ ਵਨਰਾਜ ਘੋੜੇ ਦੀ। ਤੇ ਦੋਨੇ ਪਾਸੇ ਬਹੁਤ ਸੋਹਣੀ ਲਾਈਨ ਆ ਤੇ ਦੋ ਲਾਈਨਾਂ ਦਾ ਬਹੁਤ ਸੋਹਣਾ ਸੁਮੇਲ ਆ ਇਹ। ਤੇ ਆਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਬਹੁਤ ਚੰਗੇ ਰਿਜ਼ਲਟ ਲੈ ਕੇ ਆਵੇ। ਤਾਂ ਬਾਈ ਇਹਦੀ ਕ੍ਰੋਸਿੰਗ ਫੀਸ ਕਰਦੇ ਆ 31,000 ਰੁਪਈਆ। ਤੇ ਬਾਈ ਦਾ ਏਰੀਆ ਹੈਗਾ ਮਾਨਸਾ, ਢਿੱਲੋਂ stud farm. ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਤੁਸੀਂ ਕਾਲ ਕਰਕੇ ਲੈ ਸਕਦੇ ਹੋ। ਇੱਕ ਆਪਾਂ ਤੁਹਾਡੇ ਲਈ ਆਹ ਬਹੁਤ ਸੋਹਣਾ ਨੁਕਰਾ Stallion ਲੈ ਕੇ ਆਏ ਆ। ਬਹੁਤ ਛੋਟਾ ਕੰਨ ਲੱਗਿਆ ਹੋਇਆ, ਕੰਨ ਕਨੌਤੀ ਬਹੁਤ ਸੋਹਣੀ ਆ, ਹੱਡਾਂ ਪੈਰਾਂ ਦੀ ਮਜ਼ਬੂਤੀ ਚੈੱਕ ਕਰੋ ਤੁਸੀਂ, ਘੋੜੇ ਦੀ ਬੇਲ ਬਣਤਰ ਚੈੱਕ ਕਰੋ। ਤੇ 3 ਕੁ ਸਾਲ ਉਮਰ ਆ ਹਜੇ ਇਹਦੀ ਤੇ 63 ਪਲੱਸ ਹਾਈਟ ਆ। ਹਜੇ ਨਵੇਂ ਹਾਣ ਦਾ ਘੋੜਾ, ਬਾਈ ਵਰਗੇ ਜੇ ਹੁਣੇ ਛੱਡਣ ਲੱਗਿਆ ਇਹਨੂੰ, ਹਜੇ ਤੱਕ ਤਿੰਨ ਕੁ ਘੋੜੀਆਂ ਕ੍ਰੋਸ ਕਰਾਈਆਂ ਬਾਈਆਂ ਨੇ ਤੇ ਇਹ ਵੀ ਬਹੁਤ ਸੋਹਣੇ ਰਿਜ਼ਲਟ ਲੈ ਕੇ ਆਊਗਾ। ਜੇ ਆਪਾਂ ਇਹਦੀ ਲਾਈਨ ਬਾਰੇ ਗੱਲ ਕਰੀਏ ਤਾਂ ਇਹ ਫਤਿਹਵੀਰ ਘੋੜੇ ਦਾ ਬੱਚਾ ਮਾਣੂਕੇ ਵਾਲੇ ਦਾ, ਸੂਰੀਆ ਵਾਲੀ ਲਾਈਨ ਚੋਂ ਆ। 3 ਕੁ ਸਾਲ ਉਮਰ ਆ ਹਜੇ ਤੇ 63 ਪਲੱਸ ਹਾਈਟ ਆ। ਜੇ ਆਪਾਂ ਇਹਦੀ ਸਟੱਡ ਸਰਵਿਸ ਦੀ ਫੀਸ ਬਾਰੇ ਗੱਲ ਕਰੀਏ ਤਾਂ ਬਾਈ ਵਰਗਿਆਂ ਨੇ ਬਾਹਲੀ ਜਾਇਜ਼ ਜਿਹੀ ਫੀਸ ਰੱਖੀ ਆ, 11,000 ਰੁਪਈਏ ਹੀ ਆ ਇਹਦੀ ਸਟੱਡ ਸਰਵਿਸ ਦੀ ਫੀਸ।
ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਬੱਜੋਆਣਾ, ਬੱਜੋਆਣਾ ਮਹਾਰਾਜ ਕੋਲੇ ਰਹਿ ਗਿਆ। ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਕੀ ਦੀ ਜਾਣਕਾਰੀ ਤੁਸੀਂ ਬਾਈ ਤੋਂ ਕਾਲ ਕਰਕੇ ਲੈ ਸਕਦੇ ਹੋ। ਇਹ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਜਿਹੜੇ ਨਵੇਂ ਦੋਸਤ ਮਿੱਤਰ ਆਏ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਫ੍ਰੀ ਵਿੱਚ ਐਡ ਕਰਵਾਉਣ ਲਈ ਆਪਾਂ ਨੂੰ ਆਹ ਨੰਬਰ ਤੇ ਕਰੋ ਸੰਪਰਕ। ਵੀਡੀਓ ਦੇਖਣ ਲਈ ਧੰਨਵਾਦ ਜੀ।